ਪੰਜਾਬੀ ਬੰਦਾ ਕੋਈ ਤਰੱਕੀ ਕਰ ਜੇ ਸਹੀ ਸਹੀ ਕੋਈ ਸਿਰ ਕੱਢ ਜੇ ਸਹੀ ਬੰਦੇ ਨੇ ਫਿਲਮ ਬਣਾ ਹੀ ਲਈ ਹੈ ਕੋਈ ਪਹਿਲੇ ਸਾਲ 2 ਸਾਲ ਦੀ ਤਿਆਰੀ ਚੱਲ ਰਹੀ ਹੈ 2-3 ਮਹੀਨੇ ਪਹਿਲਾਂ ਸ਼ੂਟ ਹੋ ਗਈ ਫਿਲਮ ਬਣੀ ਗਈ ਹੈ ਉਹਨਾਂ ਦੀ ਇੱਕ ਐਕਟਰ ਜਿਹੜੀ ਪਾਕਿਸਤਾਨ ਦੀ ਵਿੱਚ ਆਈ ਗਈ ਉਹਦੇ ਨੇ ਕੁਝ ਲੈ ਵੀ ਬਿਆਨ ਕਰ ਦੋ ਉਹਨੂੰ ਗਦਾਰ ਦੇਸ਼ ਤੋੜਨੇ ਕੀ ਬਾਤ ਖਾਲਸਤਾਨ ਇੱਕੋ ਹੀ ਮੁੱਦਾ ਖਾਲਸਾਨੀ ਦੇਸ਼ ਤੋੜਨੇ ਕੀ ਬਾਤ ਜੇ ਕਰ ਦਿਆ ਉਹ ਕਰ ਦਿਆ ਉਹਦੇ ਨੇ ਕੁਝ ਜਣਾ ਬੇ ਅਜੇ ਤਾਂ ਜੰਗ ਲੱਗਾ ਜਿਹੜੇ ਮੀਡੀਆ ਪੈਨਲ ਵਾਲੇ ਐਨੀਆਂ ਨੇ ਪਾਕਿਸਤਾਨ ਦੇ ਪੱਤਰਕਾਰ ਜਿਹਨਾਂ ਪੈਨਲ ਬਣਾ ਬਣਾ ਕੇ ਨੇ ਜਿਹੜੇ ਇੰਡੀਆ ਦੀ ਬੇਇੱਜ਼ਤੀ ਕਰ ਰਹੇ ਉਹ ਵੀ ਉਹਨਾਂ ਨੂੰ ਬੈਨ ਕਰੋ ਤੁਸੀਂ ਰਹਿਣਾ ਝੁਗੀਆਂ ਜੀ ਬਸ ਭੈਣੇ ਖਾ ਖਾ ਕਬੇਰਾ ਤੇ ਕੁੜੀਆਂ ਛੜੀਆਂ ਸਰਕਾ ਪਰ ਛੜੀਆਂ ਲਾਲ ਕੜਛੜੀਆਂ ਸਾਰੇ ਰੇਲਵੇ ਸਟੇਸ਼ਨ ਲਾਲ ਕੜਛੜੀਆਂ ਸਾਰੀ ਦੇਸ਼ ਭਗਤੀ ਤੁਹਾਡੇ ਤੇ ਬਾਕੀ ਸਾਰੇ ਗਦਾਰ ਇੰਨਾ ਡਿਜੀਟਲ ਪਲੈਟਫਾਰਮ ਇੰਡੀਆ ਦਾ ਪਾਕਿਸਤਾਨ ਚੱਲ ਰਿਹਾ ਪਾਕਿਸਤਾਨ ਦਾ ਇੰਡੀਆ ਚੱਲ ਰਿਹਾ ਸਾਰਾ ਕੁਝ ਬੈਨ ਕਰੋ ਫਿਰ ਇਨੀਆਂ ਪੁਰਾਣੀਆਂ ਫਿਲਮਾਂ ਆ ਚੁੱਕੀਆਂ ਹਜੇ ਵੀ ਚੱਲ ਰਹੀਆਂ ਨੇ ਉਹਨਾਂ ਨੂੰ ਬੈਨ ਕਰੋ ਇਨੇ ਐਕਟਰ ਜਿਹੜੇ ਪਾਕਿਸਤਾਨੋਂ ਇਧਰ ਮੂਵ ਹੋ ਗਏ ਉਹਨਾਂ ਨੂੰ ਬੈਨ ਕਰੋ ਸਾਰਾ ਕੁਝ ਬੈਨ ਕਰੋ ਇਨੇ ਡਰਾਮੇ ਭ੍ਰਮੇ ਵੇਗਾ ਦੰਦ ਕੱਢਣੇ ਨੇ ਉਹ ਨਹੀਂ ਤੁਸੀਂ ਬਿਆਨ ਕਰਨੇ ਟਰੇਡਾਂ ਪੂਰੀਆਂ ਚੱਲਣੀਆਂ ਟਰੇਡ ਪੂਰੀ ਸਟਾਰਟ ਹੋ ਗਈ ਆ ਜਿਹੜਾ ਕ੍ਰਿਕਟ ਦਾ ਮੈਚ ਆ ਇੰਡੀਆ ਪਾਕਿਸਤਾਨ ਦਾ ਏਸ਼ੀਆ ਕੱਪ ਮੈਚ ਆ ਦੋ ਦੋ ਮੈਚ ਚੱਲਣਗੇ ਉਹ ਮਹਾ ਮੁਕਾਬਲਾ ਹੋ ਹੀ ਜਾਣ ਰਿਹਾ ਹੁਣ ਅਬ ਔਰ ਵੀ ਮਹਾ ਮੁਕਾਬਲਾ ਅਬ ਔਰ ਵੀ ਮਜ਼ਾ ਆਏਗਾ ਅਬ ਔਰ ਵੀ ਤਗੜਾ ਮੁਕਾਬਲਾ ਹੋਗਾ ਅਬ ਔਰ ਵੀ ਫੈਨ ਫੋਲਵਿੰਗ ਜੁੜੇਗੀ ਦੁਨੀਆ ਦਾ ਸਭ ਤੋਂ ਤਗੜਾ ਮੁਕਾਬਲਾ ਹੋਗਾ ਰਾਇਵਲਰੀ ਉਹ ਮਹਾ ਮੁਕਾਬਲਾ ਹੋ ਹੀ ਜਾਣ ਰਿਹਾ ਤੇ ਜੇ ਕੋਈ ਬੰਦੇ ਨੇ ਹੀਰੋਇਨ ਨੇ ਪਾਕਿਸਤਾਨ ਦੇ ਨਾਲ ਨਾਲ ਵੀਡੀਓ ਵਾਲੀ ਉਹ ਦੇਸ਼ ਦੇ ਰਹੀ ਗਦਾਰ ਦੇਸ਼ ਤੋੜਨੇ ਦੀ ਬਾਤ ਖਾਲਸਤਾਨੀ ਜੋ ਹੀ ਹੋਣਾ ਆਈ ਗਈ ਫਿਲਮ ਤੇ ਉਹਦੇ ਨਾਲ ਦੇਸ਼ ਦਾ ਕੀ ਨੁਕਸਾਨ ਹੋ ਜਾਣਾ ਭਾਈ ਜਿੱਥੇ ਮੇਨ ਗੱਲ ਕਰਨ ਦੀ ਲੋੜ ਹੈ ਉੱਥੇ ਤੁਹਾਡੀ ਜਬਾਨ ਨਹੀਂ ਖੁੱਲਦੀ ਅਤਵਾਦੀ ਆਏ ਬਾਰਡਰ ਪਾਰ ਕਰਕੇ 200 300 ਕਿਲੋਮੀਟਰ ਅੰਦਰ ਦੇਸ਼ ਦੇ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਸ਼ਹੀਦ ਕਰ ਗਏ ਨੇ 2-3 ਘੰਟੇ ਲਾ ਕੇ ਸ਼ਹੀਦ ਕਰਕੇ ਤੇ ਵਾਪਸ ਵੀ ਚਲ ਗਏ ਨੇ ਫੇਰ 200 ਜਿਹੜਾ ਕਿਲੋਮੀਟਰ ਅੰਦਰ ਆਣ ਕੇ 200 ਕਿਲੋਮੀਟਰ ਬਾਅਦ ਫੇਰ ਚੱਲ ਵੀ ਗਏ ਨੇ ਤੇ 2-3 ਮਹੀਨੇ ਹੋ ਗਏ ਲੱਭੇ ਹੀ ਨਹੀਂ ਪਤਾ ਹੀ ਨਹੀਂ ਕੌਣ ਸੀ ਉੱਥੇ ਨਹੀਂ ਤਾਂ ਝਬਾਨ ਖੁੱਲਣੀ ਉੱਥੇ ਨਹੀਂ ਤਾਂ ਨੂੰ ਪਤਾ ਲੱਗਾਂਗਾ ਕਿ ਸਿਕਿਉਰਿਟੀ ਕਿਉਂ ਲੈਪਸ ਹੈ ਇਹ ਤੇ ਕਿਉਂ ਕਮੀ ਹੈ ਕੀ ਰਹੀ ਹੈ ਕਮੀ ਉਹਨਾਂ ਨੂੰ ਤੁਸੀਂ ਬੈਨ ਕਰਨਾ ਤਾਂ ਕੋਈ ਬੰਦਾ ਵੇਖ ਲਓ ਸਹੀ ਕੋਈ ਬੱਸ ਵੀ ਇਹਨੇ ਫਿਲਮ ਕੱਢਤੀ ਉਹਨੂੰ ਇਹਨੂੰ ਬੈਨ ਕਰੋ ਆਹ ਕਰੋ ਤਾਂ ਤੁਸੀਂ ਕਬੇਰਾ ਖਾ ਕੇ ਰਹਿਣਾ ਦੀ ਝੁਗੀਆਂ ਜੀ ਹੈ ਕਬੀਰਾਂ ਖਾ ਕੇ ਤਾਂ ਬਸ ਸੜਕਾਂ ਭਰੀ ਜਾਓ ਮੈਂ ਤੇ ਇਹ ਇਲੈਕਸ਼ਨ ਲਾਲ ਕਰ ਸਕਦੇ ਸਾਰੀ ਦੇਸ਼ ਭਗਤੀ ਤੁਹਾਡੇ ਜੋ ਬਾਕੀ ਸਾਰੀ ਦੁਨੀਆ ਮੈਂ ਇਨਕਧਾਰ ਰੋਟੀ ਤੁਹਾਡੇ ਕੋ ਪੂਰੀ ਨੇ ਹੁੰਦੀ ਤੇ ਬੈਨ ਬੜਾ ਕਰਨਗੇ ਗਦਾਰ ਪੂਰੇ ਕਰਨਗੇ ਗਦਾਰ ਆ ਜੀ ਇਹ ਟੈਗ ਬੜੇ ਥੱਪਣਗੇ ਫੜਾਫੜ ਸ਼ਰਮ ਕਰ ਲਓ ਥੋੜੀ ਜੀ ਬਿਜ਼ਨਸ ਪੂਰੇ ਚੱਲਣ ਦੇ ਨੇ ਟ੍ਰੇਡਾਂ ਪੂਰੀਆਂ ਹੁੰਦੀਆਂ ਨੇ ਮੈਚ ਪੂਰੇ ਖੇਡਣਗੇ ਉਹ ਪੂਰਾ ਮੱਲਾ ਲੈਣਾ ਕੋਈ ਬੰਦਾ ਵੇਖ ਲਓ ਸਹੀ ਪਾਕਿਸਤਾਨ ਦਾ లేదో ట్యాగ్ ఫటాఫట్